ਤੇ ਸਾਡੇ ਬਿੱਲੇ ਦਾ ਬੁਲਟ ਦੇ ਨਾਲ ਸਨਮਾਨ ਹੋਵੇਗਾ। ਬੇਨਤੀ ਹੈ ਟੀਮਾਂ ਨੂੰ ਜਲਦੀ ਦੇ ਨਾਲ ਢੰਡੋਲੀ ਤੇ ਫਰਵਾਹੀ, ਇਹ ਵੀ ਟੀਮਾਂ ਆ ਜਾਣ, ਢੰਡੋਲੀ ਤੇ ਫਰਵਾਹੀ। ਹਾਂ, ਘਲੋਟੀ ਤੇ ਚਾਂਗਲੀ, ਘਲੋਟੀ ਤੇ ਚਾਂਗਲੀ, ਇਹ ਟੀਮਾਂ ਨੂੰ ਬੇਨਤੀ ਹੈ ਪਲੀਜ਼ ਜਲਦੀ ਆ ਜਾਣ, ਘਲੋਟੀ ਤੇ ਚਾਂਗਲੀ।
ਹਾਂਜੀ, ਸਾਡੇ ਡਾਕਟਰ ਵਕੀਲ ਸਿੰਘ ਜੀ ਬਾਸੀ ਜੀ, ਸੋਨੀ ਬਾਸੀ ਜੀ ਤੇ ਬਲਜੀਤ ਸਿੰਘ ਜੀ ਮੈਨੇਜਰ ਸਾਹਿਬ ਤੇ ਸਾਡੇ ਬੰਤ ਸਿੰਘ ਜੀ ਝਾਬੇ ਵਾਲੇ, ਚਮਕੌਰ ਸਿੰਘ ਜੀ, ਉਹਨਾਂ ਨੂੰ ਬੇਨਤੀ ਆ ਵੀ ਉਹ ਦੋ ਮਿੰਟ ਸਾਨੂੰ ਥੱਲੇ ਦੇਣ, ਆ ਕੇ ਮਾਨ ਸਨਮਾਨ ਕਰਨੇ ਆ ਤੇ ਕਿਰਪਾ ਕਰਕੇ ਮਾੜਾ ਥੱਲੇ ਆਉਣ ਦੀ ਕਿਰਪਾਲਤਾ ਕਰਨ ਸਾਡੇ।